ਜਸਵੀਰ ਕੌਰ ਮੇਰਾ ਨਾਮ।
ਭੈਣ ਜੀ, ਕਦੋਂ ਦੇ ਬੇਟੇ ਦੇ ਹਾਲਾਤ ਹੈ ਤੁਹਾਡੇ ਦੇ?
ਬੇਟੇ ਦੇ ਹਾਲਤ ਤੇ ਬੜੇ ਚਿਰ ਦੀ ਆ, 10 ਸਾਲ ਹੋ ਗਏ ਇਹਨੂੰ ਮੰਜੇ ਤੇ ਪਏ ਨੂੰ।
ਕੀ ਗੱਲ ਹੋਈ ਇਹਨੂੰ? ਕੀ ਕੀ ਦੁੱਖ ਹੈ ਇਹੋ ਜਿਹਾ ਜਿਹੜਾ ਇਹਨੂੰ ਇੰਨਾ ਚਿਰ?
ਪਹਿਲਾਂ ਇਹਨੂੰ ਪੋਲੀਆ ਸੀ।
ਅੱਛਾ ਜੀ।
ਪਾਸੇ ਦਾ ਵਾ। ਪਹਿਲਾਂ ਚਲੋ ਮਾੜਾ ਮੋਟਾ ਤੁਰਿਆ ਫਿਰਦਾ ਸੀ, ਬਾਅਦ 'ਚ ਇਹਦਾ ਬਾਥਰੂਮ ਰੁਕ ਗਿਆ ਸੀ ਤੇ ਬਾਥਰੂਮ ਰੁਕਿਆ ਤੇ ਅਸੀਂ ਫਿਰ ਹਸਪਤਾਲ ਖੜਿਆ, ਫਿਰ ਇਹਦਾ ਆਪਰੇਸ਼ਨ ਕਰਾਇਆ ਵਾ ਤੇ ਬਾਅਦ 'ਚ ਆਪਰੇਸ਼ਨ ਕਰਾਇਆ, ਫਿਰ ਇਹ ਮਹੀਨੇ ਕੁ ਬਾਅਦ ਇਹਦਾ ਪੈਪ ਨਿਕਲ ਗਿਆ।
ਅੱਛਾ ਜੀ।
ਪੈਪ ਨਿਕਲ ਗਿਆ, ਫਿਰ ਅਸੀਂ ਖਿਸਕ ਗਿਆ, ਪਿੱਠ 'ਚ ਆ ਗਿਆ ਇਹਦਾ। ਫਿਰ ਅਸੀਂ ਹਸਪਤਾਲ ਖੜਿਆ, ਗੁਰੂ ਨਾਨਕ ਹਸਪਤਾਲ। ਫਿਰ ਅਸੀਂ ਉੱਥੋਂ ਹਸਪਤਾਲੋਂ 20-22 ਦਿਨ ਰਹੇ, ਫਿਰ ਅਸੀਂ ਆਪਰੇਸ਼ਨ ਕਰਾਇਆ। ਫਿਰ ਉਹਦਾ ਹੁਣ ਘਰ ਲਿਆਂਦਾ, ਫਿਰ ਇਹਦਾ ਪੈਪ ਖਿਸਕ ਗਿਆ, ਵੱਖੀਆਂ ਥਾਣੀ ਬਾਥਰੂਮ ਆਉਣ ਡੈ ਪਿਆ ਤੇ ਬੜੇ ਹਾਲਤ ਮੰਦੀ ਆ ਤੇ ਇਕੱਲੇ ਅਸੀਂ ਰਹਿੰਦੇ ਆ, ਬੜੀ ਮਜਬੂਰੀ ਆ। ਫਿਰ ਅਸੀਂ ਆਪਣੀ ਬੇਟੀ ਕੋ ਆ ਗਏ ਆ।
ਕਿੰਨੇ ਬੇਟੇ ਤੁਹਾਡੇ?
ਇਹੋ ਹੀ ਬੇਟਾ ਆ, ਇਕੱਲਾ ਹੀ।
ਅੱਛਾ ਜੀ, ਤੇ ਤੁਹਾਡੇ ਘਰ ਵਾਲੇ?
ਉਹਨਾਂ ਦੀ ਡੈਥ ਹੋ ਗਈ ਆ।
ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ ਤਾਂ ਬੜਾ ਚਿਰ ਹੋ ਗਿਆ, 20-25 ਸਾਲ।
ਔਰ ਤੁਹਾਡੀ ਆਮਦਨ ਦਾ ਹੁਣ ਕੋਈ ਸਾਧਨ ਨਹੀਂ ਹੈਗਾ, ਇਹੋ ਹੀ ਬੇਟੇ ਦੇ ਸਿਰ ਤੇ ਹੀ ਮਤਲਬ ਸਾਰਾ ਕੁਝ?
ਬੇਟੇ ਤੇ ਹੀ ਆ, ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ ਟਾਈਮ ਪਾਸ ਕਰੀਦਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਮੰਗ ਕਰਦੇ ਆ ਵੀ ਇਹਦਾ ਇਲਾਜ ਹੋ ਜੇ, ਚਲੋ ਜਿਹੜਾ ਵੱਖੀਆਂ ਥਾਣੀ ਬਾਥਰੂਮ ਆਉਂਦਾ ਇਹ ਨਾ ਆਵੇ, ਆਪਣੇ ਰਾਹ ਥਾਣੀ ਆਵੇ। ਵੀ ਅਸੀਂ ਹੁਣ ਉਹਨਾਂ ਨੇ 50,000 ਰੁਪਈਆ ਦੱਸਿਆ।
ਕਿੰਨਾ ਕਿੰਨਾ ਖਰਚਾ ਦੱਸਿਆ ਡਾਕਟਰਾਂ ਨੇ?
ਸਾਨੂੰ ਮਜਬੂਰੀ ਨਹੀਂ ਹੈ ਸਾਡੇ ਕੋਲ।
ਸੁਖਵਿੰਦਰ ਸਿੰਘ ਜੀ।
ਸੁੰਦਰ ਜੀ, ਕੀ ਹਾਲਾਤ ਇਹਨਾਂ ਦੇ ਘਰ ਦੇ?
ਹਾਲਾਤ ਇਹਨਾਂ ਦੇ ਘਰ ਦੇ ਬਹੁਤ ਮਾੜੇ ਆ ਜੀ। ਇਹਨਾਂ ਦਾ ਪਿੰਡ ਹੈਗਾ ਮਾਨ ਖਹਿਰਾ, ਇਹ ਫਤਿਹਗੜ੍ਹ ਚੂੜੀਆਂ ਦੇ ਲਾਗੇ, ਜ਼ਿਲ੍ਹਾ ਗੁਰਦਾਸਪੁਰ ਆ।
ਅੱਛਾ ਜੀ।
ਤੇ ਇਹਨਾਂ ਦਾ ਪਹਿਲਾਂ ਘਰ ਵੀ ਹੈ ਨਹੀਂ ਸੀ ਤੇ ਘਰ ਵੀ ਕਿਸੇ ਦਾਨੀ ਸੱਜਣ ਨੇ ਬਣਾ ਕੇ ਦਿੱਤਾ ਇਹਨਾਂ ਨੂੰ। ਤੇ ਇਹਦੇ ਬੱਚੇ ਦੇ ਪਿਓ ਦੀ ਡੈਥ ਹੋਈ ਨੂੰ ਮੇਰੇ ਹਿਸਾਬ ਨਾਲ 20-25 ਸਾਲ ਹੋ ਗਿਆ ਜੀ।
ਅੱਛਾ ਜੀ।
ਉਹਦੀ ਵੀ ਡੈਥ ਹੋ ਗਈ। ਇਹ ਮਾਂ ਪੁੱਤ ਹੀ ਹੁਣ ਰਹਿੰਦੇ ਆ, ਜੋ ਬੇਟੀਆਂ ਬੇਟੀਆਂ ਘਰੋਂ ਘਰੀ ਵਿਆਹੀਆਂ, ਉਹ ਨਹੀਂ ਇੱਥੇ ਰਹਿੰਦੀਆਂ। ਤੇ ਇਹਦੀ ਪਹਿਲਾਂ ਇਹਦਾ ਬੰਨ ਪੈ ਗਿਆ ਸੀ ਇਹਨੂੰ ਤੇ ਹਸਪਤਾਲ ਖੜਿਆ ਇਹਨੂੰ, ਉੱਥੋਂ ਇਹਦਾ ਆਪਰੇਸ਼ਨ ਹੋਇਆ ਤੇ ਬਾਅਦ ਚ ਇਹ ਆ ਗਿਆ ਤੇ ਫਿਰ ਇਹਦਾ ਮਤਲਬ ਜਿਹੜੀ ਪਾਈਪ ਆ ਉਹ ਖਿਸਕ ਗਈ, ਖਿਸਕ ਗਈ ਤੇ ਦੁਬਾਰਾ ਆਪਰੇਸ਼ਨ ਕਰਾਉਣਾ ਪਿਆ। 22 ਦਿਨ ਰਿਹਾ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ।
ਅੱਛਾ ਜੀ।
ਤੇ ਉਹ ਹੁਣ 5-7 ਦਿਨ ਹੋ ਗਏ ਆਇਆ ਨੂੰ ਤੇ ਫਿਰ ਇਹਦੀ ਜਿਹੜੀ ਪਾਈਪ ਆ ਖਿਸਕ ਗਈ ਆ ਤੇ ਵੱਖੀਆਂ ਥਾਣੀ ਦਾ ਬਾਥਰੂਮ ਜਿਹੜਾ ਆ ਰਿਹਾ ਹੁਣ।
ਤੇ ਬਹੁਤ ਹਾਲਤ ਮਾੜੀ ਹੈ ਇਹਦੀ। ਤੇ ਅਸੀਂ ਇਹੋ ਬੇਨਤੀ ਕਰਦੇ ਦਾਨੀ ਸੱਜਣਾਂ ਨੂੰ ਕਿ ਇਹਦਾ 50,000 ਦਾ ਡਾਕਟਰਾਂ ਨੇ ਖਰਚਾ ਦੱਸਿਆ ਤੇ ਜਿਹੜਾ ਇਲਾਜ ਹੈ ਜਿਹੜਾ ਕੋਈ ਦਾਨੀ ਸੱਜਣ ਦਾ ਕਰਵਾ ਦੇ।
ਇਹਨਾਂ ਦਾ ਇਹੋ ਇਕੱਲਾ ਬੇਟਾ ਹੀ ਹੈ, ਹੋਰ ਕੋਈ ਘਰ 'ਚ ਕਮਾਉਣ ਵਾਲਾ ਨਹੀਂ?
ਕੱਲਾ ਬੇਟਾ ਜੀ, ਕੱਲਾ ਬੇਟਾ ਜੀ, ਕੋਈ ਕਮਾਉਣ ਵਾਲਾ ਨਹੀਂ ਇਹਨਾਂ ਦਾ।
ਠੀਕ ਹੈ।
ਹਾਂਜੀ।
ਔਰ ਕੋਈ ਇਹਨਾਂ ਦਾ ਕੋਈ ਕੰਟੈਕਟ ਨੰਬਰ ਹੈਗਾ ਤੇ ਦੱਸ ਦਿਓ।
ਕੰਟੈਕਟ ਨੰਬਰ ਇਹਨਾਂ ਦਾ ਦੱਸ ਦਿੰਦਾ ਜੀ, 7508492205। ਫਿਰ ਦੁਬਾਰਾ ਰਿਪੀਟ ਕਰਾ ਜਾਂਦਾ ਜੀ, 7508492205 ਇਹਨਾਂ ਦਾ ਮੋਬਾਈਲ ਨੰਬਰ ਭੈਣ ਜੀ ਦਾ। ਤੇ ਕੋਈ ਵੀ ਦਾਨੀ ਸੱਜਣ ਹੋਵੇ ਇਹਨਾਂ ਨਾਲ ਸੰਪਰਕ ਕਰ ਸਕਦਾ ਤੇ ਇਹਦਾ ਇਲਾਜ ਕਰਵਾ ਸਕਦੇ।